ਸਲੋ ਵੀ ਹੁਣ ਵੀਹ ਰੁਪਏ ਫੁੱਟ 'ਚ ਘਰ ਬਣਾਉਣ ਦੇ ਸੁਪਨੇ ਕਰੋ ਪੂਰੇ, ਕਿਉਂਕਿ ਗੋਰਾ ਟਾਇਲ ਨੇ ਲਾਤੀਆਂ ਬਹੁਤ ਵੱਡੀਆਂ ਆਫਰਾਂ। ਜਿਹੜੀ ਬਾਜ਼ਾਰ ਦੇ ਵਿੱਚ ਪੰਜਾਹ ਪੰਜਾਹ ਰੁਪਏ ਫੁੱਟ ਟਾਇਲ ਵਿਕਦੀ, ਇੱਥੇ ਮਿਲਦੀ ਆ ਵੀਹ ਰੁਪਏ ਫੁੱਟ 'ਚ।
ਫਲੋਰਿੰਗ ਟਾਇਲ ਆ, ਵੀਹ ਰੁਪਏ ਫੁੱਟ ਦੇ ਵਿੱਚ ਫਲੋਰ ਟਾਇਲ ਤੁਸੀਂ ਲਾਓ, ਚਾਹੇ ਤੁਸੀਂ ਇਹਨੂੰ ਵਾਲ ਤੇ ਵੀ ਲਾ ਸਕਦੇ ਹੋ। ਬਾਈ ਰੁਪਏ ਫੁੱਟ ਦੇ ਵਿੱਚ ਕਿਚਨ ਮਨਪਸੰਦ ਦੀ ਲੈ ਜਾਓ ਜੀ।
ਇੱਕ ਵੀਡੀਓ ਦੇ ਵਿੱਚ ਆ ਸੇਮ ਡਿਜ਼ਾਈਨ ਦੇਖਿਆ ਸੀ ਡੇਢ ਸੌ ਰੁਪਏ ਫੁੱਟ
ਗੋਰਾ ਟਾਇਲ ਦੇ ਰਿਹਾ ਬਾਈ ਰੁਪਏ ਫੁੱਟ। ਸਰ ਆਹ ਦੇਖੋ ਬਲੈਕ ਸਟੋਨ ਜੀ, ਸਿਰਫ ਤੀਹ ਰੁਪਏ ਫੁੱਟ ਦੇ ਵਿੱਚ। ਸਰ ਮੋਹਾਲੀ, ਚੰਡੀਗੜ੍ਹ ਵਰਗੇ ਹੋਟਲਾਂ ਵਰਗੇ ਘਰ ਬਣਾ ਲਓ ਸਿਰਫ ਪੈਂਤੀ ਰੁਪਏ ਫੁੱਟ ਦੇ ਵਿੱਚ। ਇਟਾਲੀਅਨ ਕਲਰ ਦੇ ਰਿਹਾਗਾ ਤੁਹਾਨੂੰ ਸਿਰਫ ਪੈਂਤੀ ਰੁਪਏ ਫੁੱਟ ਦੇ ਵਿੱਚ। ਸਰ ਬੁੱਕ ਮੈਚ ਲਓ ਜੀ, ਇਹ ਵੀ ਸਰ ਪੈਂਤੀ ਰੁਪਏ ਫੁੱਟ ਪ੍ਰੀਮੀਅਮ ਕੁਆਲਿਟੀ।
ਜੀ। ਇਹ ਵੀ ਪੈਂਤੀ ਰੁਪਏ ਦੇ ਵਿੱਚ
ਐਲੀਵੇਸ਼ਨ ਵੀ ਤੁਹਾਨੂੰ ਮਿਲਣਾ ਸਿਰਫ ਪੈਂਤੀ ਰੁਪਏ ਫੁੱਟ ਦੇ ਵਿੱਚ। ਫਰੈਸ਼ ਥੱਪੀ ਆ ਜੀ, ਠੀਕ ਆ, ਬਿਲਕੁਲ ਸਾਫ ਮਾਲ ਆ, ਬਲੈਕ ਦੇ ਵਿੱਚ ਸਿਰਫ ਪੈਂਹਠ ਰੁਪਏ ਫੁੱਟ ਦੇ ਵਿੱਚ ਲੈ ਜਾਓ ਮਨਪਸੰਦ ਦਾ ਕਲਰ ਜੀ। ਪਾਰਕਿੰਗ ਟਾਇਲ ਆ ਸਰ, ਇਹ ਪਾਰਕਿੰਗ ਟਾਇਲ ਆ ਵਿਹੜੇ ਦੇ ਵਿੱਚ ਜਿੱਥੇ ਆਪਾਂ ਫੋਰਚੂਨਰ ਖੜਾਉਣੀ ਹੈ ਸਰ।
ਜੀ। ਬਾਈ ਜੀ, ਭਾਵੇਂ ਤੇ ਟਰੱਕ ਖੜ ਜਾਵੇ, ਬੱਸ ਖੜ ਜਾਵੇ, ਟਾਇਲ ਨੂੰ ਕੁਛ ਕੁਆਲਿਟੀ ਦੀ ਪੂਰੀ ਜ਼ਿੰਮੇਵਾਰੀ।
ਮੈਂ ਕਿਹਾ ਜੀ ਕੁਛ ਨਹੀਂ ਹੁੰਦਾ ਸਰ, ਇਹਦੇ 'ਚ ਵੀ ਕਲਰ ਆਪਸ਼ਨ ਬਹੁਤ ਸਾਰੇ ਨੇ ਜੀ, ਠੀਕ ਹੈ ਜੀ। ਆ ਲਓ ਸਰ ਕਲਰ ਦੇਖੋ ਤੁਸੀਂ ਜੀ, ਇਹ ਵੀ ਤੁਹਾਨੂੰ ਮਿਲਣਾ ਤੇਤੀ ਰੁਪਏ ਫੁੱਟ ਦੇ ਵਿੱਚ ਸਰ ਪਾਰਕਿੰਗ। ਜਿਹੜਾ ਤਿੰਨ ਸੌ ਚਾਰ ਸੌ ਰੁਪਏ ਫੁੱਟ ਗ੍ਰੇਨਾਈਟ ਆ ਜੀ, ਉਹ ਵੀ ਤੁਹਾਨੂੰ ਆਹ ਦੇਖੋ ਜੀ, ਜਿਵੇਂ ਇੱਕ ਸੌ ਚਾਲੀ ਰੁਪਏ, ਤੀਹ ਰੁਪਏ, ਇੱਕ ਸੌ ਪੰਦਰਾਂ ਰੁਪਏ
ਸਲੋ ਵੀ ਹੁਣ ਵੀਹ ਰੁਪਏ ਫੁੱਟ 'ਚ ਘਰ ਬਣਾਉਣ ਦੇ ਸੁਪਨੇ ਕਰੋ ਪੂਰੇ, ਕਿਉਂਕਿ ਗੋਰਾ ਟਾਇਲ ਨੇ ਲਾਤੀਆਂ ਬਹੁਤ ਵੱਡੀਆਂ ਆਫਰਾਂ। ਜਿਹੜੀ ਬਾਜ਼ਾਰ ਦੇ ਵਿੱਚ ਪੰਜਾਹ ਪੰਜਾਹ ਰੁਪਏ ਫੁੱਟ ਟਾਇਲ ਵਿਕਦੀ, ਇੱਥੇ ਮਿਲਦੀ ਆ ਵੀਹ ਰੁਪਏ ਫੁੱਟ 'ਚ। ਬਾਈ ਜੀ, ਲੋਟ ਦੇ ਵਿੱਚ ਹੈ ਜਾਂ ਫਰੈਸ਼ ਦੇ ਵਿੱਚ ਹੈਗਾ?
ਫਰੈਸ਼ ਦੇ ਵਿੱਚ ਦੇ ਰਿਹਾਗਾ ਜੀ ਗੋਰਾ ਟਾਇਲ ਵੀਹ ਰੁਪਏ ਫੁੱਟ ਦੇ ਵਿੱਚ ਟਾਇਲ ਫਰੈਸ਼ ਸਟਾਕ ਦੇ ਵਿੱਚ ਜੀ।
ਬਾਈ ਜੀ, ਮੈਨੂੰ ਕੰਧਾਂ ਵਾਲੀ ਟਾਇਲ ਨਹੀਂ ਚਾਹੀਦੀ, ਮੈਨੂੰ ਫਰਸ਼ ਵਾਲੀ ਟਾਇਲ ਚਾਹੀਦੀ ਆ।
ਸਰ ਇਹ ਵਿਟਰੀਫਾਈਡ ਟਾਇਲ ਹੈ ਜੀ, ਠੀਕ ਹੈ ਜੀ, ਇਹ ਫਲੋਰਿੰਗ ਟਾਇਲ ਆ ਜੀ, ਠੀਕ ਹੈ ਜੀ, ਇਹ ਫਲੋਰਿੰਗ ਟਾਇਲ ਆ, ਵੀਹ ਰੁਪਏ ਫੁੱਟ ਦੇ ਵਿੱਚ ਫਲੋਰ ਟਾਇਲ ਤੁਸੀਂ ਲਾਓ, ਚਾਹੇ ਤੁਸੀਂ ਇਹਨੂੰ ਵਾਲ ਤੇ ਵੀ ਲਾ ਸਕਦੇ ਹੋ।
ਹੂੰ
ਵੀਹ ਰੁਪਏ ਫੁੱਟ ਦੇ ਵਿੱਚ ਤੁਸੀਂ ਫਲੋਰ ਟਾਇਲ ਜਿੰਨਾ ਮਰਜ਼ੀ ਲੈ ਜਾਓ ਜੀ।
ਸਰ, ਕੁਆਂਟੀਟੀ ਮਿਲ ਜੂਗੀ ਮੈਨੂੰ ਦੋ ਹਜ਼ਾਰ, ਮੈਨੂੰ ਦੋ ਸੌ ਫੁੱਟ, ਪੰਜ ਸੌ ਫੁੱਟ, ਸੱਤ ਸੌ ਫੁੱਟ ਮਿਲ ਜੂ?
ਸਰ ਸਰ ਪੰਜ ਸੱਤ ਸੌ ਫੁੱਟ ਨੂੰ ਛੱਡੋ, ਤੁਸੀਂ ਪੰਜ ਸੱਤ ਹਜ਼ਾਰ ਫੁੱਟ ਲੈ ਜਾਓ। ਆਹ ਦੇਖੋ ਸਟਾਕ ਲੱਗਿਆ ਹੋਇਆ ਹੈਗਾ। ਗੋਰਾ ਟਾਇਲ ਜਦੋਂ ਵੀ ਗੱਲ ਕਰੂਗਾ ਸਟਾਕ ਦੇ ਨਾਲ ਗੱਲ ਕਰੂਗਾ ਜੀ।
ਤੇ ਰੰਗ ਇਹਦੇ ਵਿੱਚ ਮਿਲ ਜੂਗਾ ਦੋ ਚਾਰ ਹੋਰ?
ਸਰ ਦੋ ਤਿੰਨ ਕਲਰ ਹੋਰ ਮਿਲ ਜਾਣਗੇ, ਕਲਰ ਆਪਸ਼ਨ ਵੀ ਮਿਲ ਜੂ ਤੇ ਕੁਆਂਟੀਟੀ ਵੀ ਤੁਹਾਨੂੰ ਆਪਦੀ ਮਨਪਸੰਦ ਦੀ ਮਿਲ ਜੂ ਜੀ।
ਇਸ ਤੋਂ ਇਲਾਵਾ ਮੈਨੂੰ ਦੋ ਬਾਏ ਚਾਰ, ਦੋ ਬਾਏ ਦੋ ਦੀਆਂ ਟਾਈਲਾਂ, ਉਹਦੇ ਵਿੱਚ ਵੀ ਡਿਫਰੈਂਸ ਮਿਲ ਜੂ ਬਾਜ਼ਾਰ ਨਾਲੋਂ?
ਹਾਂਜੀ ਹਾਂਜੀ ਸਰ ਆ ਜਾਓ, ਤੁਹਾਨੂੰ ਅੱਧ ਰੇਟਾਂ ਵਾਲੀਆਂ ਟਾਇਲਾਂ, ਵੱਡੇ ਵੱਡੇ ਸਾਈਜ਼ ਦੀਆਂ ਟਾਇਲਾਂ ਵਿਖਾਉਣੇ, ਆ ਜਾਓ ਜੀ।
ਸਰ, ਟਾਈਲਾਂ ਦਾ ਦੇਖਾਂਗੇ ਆਪਾਂ ਨਾ। ਮੈਂ ਦੇਖ ਰਿਹਾ ਵੀ ਗ੍ਰੇਨਾਈਟ ਪੱਥਰ ਦੇ ਵਿੱਚ ਵੀ ਬਹੁਤ ਸਾਰੇ ਡਿਜ਼ਾਈਨ ਬਲੈਕ, ਵਾਈਟ, ਗ੍ਰੇ ਆਏ ਆ। ਇਹਦੇ ਵਿੱਚ ਕਿੰਨਾ ਕੁ ਡਿਫਰੈਂਸ ਹੈਗਾ ਬਾਜ਼ਾਰ ਨਾਲ?
ਸਰ ਪੈਂਹਠ ਰੁਪਏ ਫੁੱਟ ਤੋਂ ਸਟਾਰਟ ਆ ਗ੍ਰੇਨਾਈਟ ਜੀ, ਠੀਕ ਹੈ ਜੀ। ਗ੍ਰੇਨਾਈਟ ਦੇ ਵੀ ਬਹੁਤ ਕਲਰ ਆਪਸ਼ਨ ਪਏ ਆ ਜੀ, ਤੁਸੀਂ ਦੇਖ ਰਹੇ ਹੋ ਜੀ, ਠੀਕ ਹੈ ਜੀ। ਆਹ ਦੇ
ਪਰ ਬਾਈ ਜੀ, ਬਾਜ਼ਾਰ ਦੇ ਵਿੱਚ ਤਾਂ ਦੋ ਢਾਈ ਸੌ ਤੋਂ ਸ਼ੁਰੂ ਹੁੰਦਾ, ਤੁਸੀਂ ਪੈਂਹਠ ਰੁਪਏ ਕਹਿ ਰਹੇ ਹੋ।
ਆਹ ਦੇਖੋ ਜੀ ਫਰੈਸ਼ ਥੱਪੀ ਆ ਜੀ, ਠੀਕ ਹੈ, ਬਿਲਕੁਲ ਸਾਫ ਮਾਲ ਆ, ਬਲੈਕ ਦੇ ਵਿੱਚ ਸਿਰਫ ਪੈਂਹਠ ਰੁਪਏ ਫੁੱਟ ਦੇ ਵਿੱਚ ਲੈ ਜਾਓ ਮਨਪਸੰਦ ਦਾ ਕਲਰ ਜੀ।
ਦੇਖੋ ਜੀ, ਤੁਸੀਂ ਆਪਣੀਆਂ ਰਸੋਈਆਂ ਦੀਆਂ ਸ਼ਾਨ ਬਣਾਉਣੀਆਂ, ਤੁਸੀਂ ਆਪਣੀਆਂ ਪੌੜੀਆਂ ਦੇ ਵਿੱਚ ਲਾਉਣਾ, ਤੁਸੀਂ ਸੈਲਫਾਂ ਬਣਾਉਣੀਆਂ, ਜਿਹੜੇ ਬਾਜ਼ਾਰ 'ਚ ਦੋ ਸੌ ਢਾਈ ਸੌ ਰੁਪਏ ਫੁੱਟ, ਇੱਥੇ ਤੁਹਾਨੂੰ ਪੈਂਹਠ ਸੌ 'ਚ ਮਿਲ ਰਿਹਾ।
ਨਹੀਂ ਸਰ ਤੁਸੀਂ ਵੀ ਭੁਲੇਖਾ ਖਾ ਰਹੇ ਹੋ ਪੈਂਹਠ ਰੁਪਏ ਦੇ ਵਿੱਚ,
ਹਾਂਜੀ, ਪੈਂਹਠ ਰੁਪਏ। ਆਹ ਦੇਖੋ, ਲਿਖ ਕੇ ਲਾਤਾ, ਪੈਂਹਠ ਰੁਪਏ ਫੁੱਟ ਦੇ ਵਿੱਚ ਲੈ ਜਾਓ। ਬਾਈ ਜੀ, ਜਿਹੜੇ ਬਾਜ਼ਾਰ 'ਚ ਪੰਜ ਸੌ ਛੇ ਸੌ ਰੁਪਏ ਫੁੱਟ, ਉਹਦੇ ਵਿੱਚ ਕਿੰਨਾ ਕੁ ਡਿਫਰੈਂਸ ਆ?
ਉਹ ਵੀ ਤੁਹਾਨੂੰ ਅੱਧੋ ਅੱਧ ਰੇਟਾਂ ਦੇ ਵਿੱਚ ਮਿਲ ਜਾਣੀ ਹੈ ਜੀ। ਜਿਹੜਾ ਤਿੰਨ ਸੌ ਚਾਰ ਸੌ ਰੁਪਏ ਫੁੱਟ ਗ੍ਰੇਨਾਈਟ ਆ ਜੀ, ਉਹ ਵੀ ਤੁਹਾਨੂੰ ਆਹ ਦੇਖੋ ਜੀ, ਜਿਵੇਂ ਇੱਕ ਸੌ ਚਾਲੀ ਰੁਪਏ, ਤੀਹ ਰੁਪਏ, ਇੱਕ ਸੌ ਪੰਦਰਾਂ ਰੁਪਏ ਐਸ ਲੋਟ ਮਿਲ ਜੂਗੀ। ਬਹੁਤ ਸਾਰੇ ਕਲਰ ਪਏ ਨੇ ਜੀ।
ਚਲੋ ਜੀ, ਇਹਦੇ ਵਿੱਚ ਰੰਗ ਤੁਸੀਂ ਆਪਣੀ ਪਸੰਦ ਨਾਲ ਲੈ ਕੇ ਜਾ ਸਕਦੇ। ਦੇਖੋ, ਰੈੱਡ ਵਿੱਚ ਚਾਹੀਦਾ ਰੈੱਡ ਲੈ ਜਾਓ, ਬਲੈਕ ਚਾਹੀਦਾ ਸਿਲਵਰ ਲੈ ਜਾਓ। ਮਤਲਬ ਗ੍ਰੇਨਾਈਟ ਦੇ ਵਿੱਚ ਵੀ ਇੱਥੇ ਬਹੁਤ ਡਿਫਰੈਂਸ ਹੈਗਾ, ਬਾਜ਼ਾਰ ਨਾਲੋਂ ਤਿੰਨ ਤਿੰਨ ਚਾਰ ਚਾਰ ਗੁਣਾ ਫਰਕ ਹੈਗਾ। ਚਲੋ ਜੀ, ਆਪਾਂ ਹੁਣ ਇੱਧਰ ਵੀ ਆ ਗਏ ਹਾਂ। ਦੇਖੋ, ਗੋਰਾ ਟਾਇਲ 'ਚ ਬਹੁਤ ਵੱਡਾ ਸਟਾਕ ਹੈਗਾ, ਤੁਸੀਂ ਦੇਖ ਲਓ ਧਾਂਕਾਂ ਲੱਗੀਆਂ ਹੋਈਆਂ। ਬਾਈ ਜੀ, ਇਹਦੇ ਵਿੱਚ ਕੀ ਹੈਗਾ?
ਕੈਮੀਕਲ ਜੀ, ਟਾਇਲ ਲਾਉਣ ਦੇ ਵਿੱਚ ਕੈਮੀਕਲ ਜੋ ਯੂਜ਼ ਹੁੰਦਾ ਹੈਗਾ, ਉਹਦੇ 'ਚ ਵੀ ਗੋਰਾ ਟਾਇਲ ਤੁਹਾਡੇ ਵੱਡੇ ਫਾਇਦੇ ਕਰੂਗਾ।
ਪਰ ਭਾਜੀ, ਲੋਕ ਕਹਿੰਦੇ ਅਸੀਂ ਹੋਰ ਬ੍ਰਾਂਡ ਨਹੀਂ ਲੈਣਾ, ਸਾਨੂੰ ਸਿਰਫ ਗੋਰਾ ਟਾਇਲ ਚਾਹੀਦਾ। ਗੋਰਾ ਟਾਇਲ ਦੇ ਵਿੱਚ ਸਾਨੂੰ ਦਿਖਾਓ ਚੀਜ਼ਾਂ।
ਤੁਹਾਨੂੰ ਸਾਰੇ ਪ੍ਰੋਡਕਟ ਗੋਰਾ ਟਾਇਲ ਦੇ ਵਿੱਚ ਹੀ ਮਿਲਣਗੇ। ਆਜੋ ਤੁਹਾਨੂੰ ਦੋ ਬਾਈ ਚਾਰ ਦੀ ਟਾਇਲ ਵਿਖਾਈਏ ਜੀ। ਦੋ ਬਾਈ ਚਾਰ ਦਾ ਇੱਕੋ ਹੀ ਰੇਟ ਜੀ, ਪੈਂਤੀ ਰੁਪਏ ਫੁੱਟ। ਕਲਰ ਤੁਸੀਂ ਦੇਖੀ ਚੱਲਿਓ ਸਰ।
ਪਰ ਭਾਜੀ, ਇਹ ਤਾਂ ਬਾਜ਼ਾਰ ਦੇ ਵਿੱਚ ਅੱਸੀ ਅੱਸੀ ਰੁਪਏ, ਨੱਬੇ ਨੱਬੇ ਰੁਪਏ, ਪੈਂਤੀ ਰੁਪਏ ਚ ਡਿਫਰੈਂਸ ਜ਼ਿਆਦਾ ਨਹੀਂ ਤੁਸੀਂ ਪਾਤਾ?
ਸਰ ਮੈਂ ਪਹਿਲਾਂ ਵੀ ਆਖਿਆ ਹੋਇਆ ਵੀ ਬਾਜ਼ਾਰ ਦੀ ਗੱਲ ਤਾਂ ਕਰਿਆ ਹੀ ਨਾ ਕਰੋ ਗੋਰਾ ਟਾਇਲ ਤੇ ਆ ਕੇ ਜੀ। ਠੀਕ ਹੈ ਜੀ, ਇਟਾਲੀਅਨ ਕਲਰ ਦੇ ਰਿਹਾਗਾ ਤੁਹਾਨੂੰ ਸਿਰਫ ਪੈਂਤੀ ਰੁਪਏ ਫੁੱਟ ਦੇ ਵਿੱਚ ਸਰ। ਬੁੱਕ ਮੈਚ ਲਓ ਜੀ, ਇਹ ਵੀ ਸਰ ਪੈਂਤੀ ਰੁਪਏ ਫੁੱਟ, ਪ੍ਰੀਮੀਅਮ ਕੁਆਲਿਟੀ।
ਜੀ, ਇਹ ਵੀ ਪੈਂਤੀ ਰੁਪਏ ਦੇ ਵਿੱਚ। ਸੋ ਇੱਧਰ ਮੈਂ ਦੇਖ ਰਿਹਾ ਵੀ ਆ ਜਿਹੜੀਆਂ ਬਹੁਤ ਸੋਹਣੇ ਸੋਹਣੇ ਆ ਬਾਥਰੂਮ ਰਸੋਈਆਂ ਦੇ ਵਿੱਚ ਆ ਟਾਈਲਾਂ ਲੱਗਦੀਆਂ, ਇਹ ਤਾਂ ਹੋਊਗੀਆਂ ਸੱਤਰ ਅੱਸੀ ਨੱਬੇ ਰੁਪਏ ਫੁੱਟ 'ਚ।
ਨਹੀਂ ਨਹੀਂ ਸਰ, ਆਹ ਦੇਖੋ ਬਲੈਕ ਸਟੋਨ ਜੀ, ਸਿਰਫ ਤੀਹ ਰੁਪਏ ਫੁੱਟ ਦੇ ਵਿੱਚ ਸਰ।
ਅੱਛਾ, ਤੀਹ ਰੁਪਏ ਹੋਰ ਪੰਜ ਰੁਪਏ ਘਟ ਗਿਆ ਇਹ।
ਹਾਂਜੀ ਹਾਂਜੀ, ਤੀਹ ਰੁਪਏ ਫੁੱਟ ਦੇ ਵਿੱਚ ਸਰ।
ਬਾਈ ਜੀ, ਆਹ ਵੀ ਬੜਾ ਸੋਹਣਾ ਡਿਜ਼ਾਈਨ ਹੈਗਾ ਆ, ਬਲੂ ਐਂਡ ਵਾਈਟ the combination, ਇਹਦਾ ਕੀ ਰੇਟ ਆ
ਪੈਂਤੀ ਰੁਪਏ ਫੁੱਟ ਸਰ, ਦੋ ਬਾਈ ਚਾਰ ਦੀ ਕਟਿੰਗ ਹੋ ਕੇ ਲੱਗੀ ਹੋਈ ਹੈ ਜੀ। ਠੀਕ ਹੈ, ਪੈਂਤੀ ਰੁਪਏ ਫੁੱਟ ਦੇ ਵਿੱਚ ਜੀ
ਜੀ? ਦੇਖੋ, ਆਹ ਵੀ ਤੁਸੀਂ ਬਾਥਰੂਮ ਦੇ ਵਿੱਚ ਬੜਾ ਸੋਹਣਾ ਡਿਜ਼ਾਈਨ ਕੀਤਾ, ਇਹ ਇਹ ਤਾਂ ਹੋਊਗਾ ਸੱਤਰ ਅੱਸੀ ਰੁਪਏ ਪੱਕਾ।
ਸਰ, ਪੈਂਤੀ ਰੁਪਏ ਫੁੱਟ ਦੇ ਵਿੱਚ, ਪੈਂਤੀ ਰੁਪਏ।
ਇਹ ਵੀ ਪੈਂਤੀ ਰੁਪਏ।
ਆਜੋ ਤੁਹਾਨੂੰ ਹੋਰ ਵੀ ਬਹੁਤ ਸਾਰੇ ਕਲਰ ਵਿਖਾਉਣੇ ਆ।
ਆਹ ਦੇਖੋ, ਬਹੁਤ ਸੋਹਣੇ ਸੋਹਣੇ ਬਾਥਰੂਮ ਦੇ ਨਾਲ ਤਾਂ ਹੈਗੇ। ਬਾਈ ਜੀ, ਬਾਥਰੂਮਾਂ ਦੇ ਨਾਲ ਮੈਨੂੰ ਦੱਸੋ ਜਿਹੜੇ ਕਿਚਨ ਦੇ ਵਿੱਚ ਲੱਗੇ ਆ ਬਹੁਤ ਸੋਹਣੇ ਡਿਜ਼ਾਈਨ।
ਬਾਈ ਰੁਪਏ ਫੁੱਟ ਸਰ।
ਬਾਈ ਰੁਪਏ ਫੁੱਟ ਜੇ
ਸਰ ਘਟਦੇ ਹੀ ਜਾਵਾਂਗੇ, ਰੇਟ ਆਪਾਂ ਵਧਣਾ ਨਹੀਂ ਜੀ। ਬਾਈ ਰੁਪਏ ਫੁੱਟ ਦੇ ਵਿੱਚ ਕਿਚਨ ਮਨਪਸੰਦ ਦੀ ਲੈ ਜਾਓ ਜੀ।
ਸਰ, ਕਿਸੇ ਸ਼ੋਰੂਮ ਚਲ ਜਾਓ, ਲਾਈਟਾਂ ਵੱਜਦੀਆਂ ਹੁੰਦੀਆਂ ਪੰਜਾਹ ਪੰਜਾਹ ਰੁਪਏ, ਸੱਠ ਰੁਪਏ, ਤੁਸੀਂ ਬਾਈ ਰੁਪਏ ਕਹੀ ਜਾਂਦੇ ਹੋ। ਆ ਵੀ ਬੜਾ ਪਿਆਰਾ ਡਿਜ਼ਾਈਨ ਇਹਦਾ, ਚੰਡੀਗੜ੍ਹ, ਮੋਹਾਲੀ, ਵੱਡੇ ਵੱਡੇ ਸ਼ਹਿਰਾਂ 'ਚ ਲੱਗੇ ਹੁੰਦੇ ਆ।
ਸਰ ਮੈਂ ਵੀ ਇਹੀ ਗੱਲ ਕਹਿਣਾ ਗਾ ਬਾਰ-ਬਾਰ ਬਈ ਮੋਹਾਲੀ, ਚੰਡੀਗੜ੍ਹ ਵਰਗੇ ਹੋਟਲਾਂ ਵਰਗੇ ਘਰ ਬਣਾ ਲਓ ਸਿਰਫ ਪੈਂਤੀ ਰੁਪਏ ਫੁੱਟ ਦੇ ਵਿੱਚ ਜੀ।
ਇਹ ਵੀ ਪੈਂਤੀ ਰੁਪਏ। ਆਹ ਦੇਖੋ ਵੀ ਬਹੁਤ ਸਾਰੇ ਫਾਇਦੇ ਆ, ਪਤਾ ਕਿੱਥੇ ਹੋਣਾ?
ਪੈਂਤੀ।
ਰਾਮਪੁਰਾ ਫੂਲ ਗੋਰਾ ਟਾਇਲ ਤੇ। ਆਹ ਦੇਖੋ, ਇਦਾਂ ਦੀਆਂ ਲਗਜ਼ਰੀ ਟਾਈਲਾਂ ਚੈਲੰਜ ਕਰਦੇ, ਜਿੱਥੇ ਮਰਜ਼ੀ ਚੱਲ ਜਾਓ ਸੱਤਰ ਪਝੱਤਰ ਅੱਸੀ। ਆਹ ਵੀ ਦੇਖੋ, ਪਰ ਇੱਥੇ ਤੁਹਾਨੂੰ ਆਹ ਵੀ ਪੈਂਤੀ ਰੁਪਏ ਸਕੁਅਰ ਫੁੱਟ ਦੇ ਵਿੱਚ ਮਿਲ ਜਾਂਦੇ ਆ। ਬਾਈ ਜੀ, ਆਹ ਤਾਂ ਬੜਾ ਸੋਹਣਾ ਰੰਗ ਹੈਗਾ।
ਬਹੁਤ ਸੋਹਣੇ ਸੋਹਣੇ ਕਲਰ ਮਿਲ ਜਾਣੇ ਆ ਜੀ। ਆਹ ਦੇਖੋ ਜੀ ਐਲੀਵੇਸ਼ਨ ਜੀ, ਐਲੀਵੇਸ਼ਨ ਵੀ ਤੁਹਾਨੂੰ ਮਿਲਣਾ ਸਿਰਫ ਪੈਂਤੀ ਰੁਪਏ ਫੁੱਟ ਦੇ ਵਿੱਚ ਸਰ।
ਹੂੰ
ਕਲਰ ਦੇਖੀ ਚੱਲੋ, ਅੱਜ ਰੇਟ ਦੀ ਤਾਂ ਗੱਲ ਹੀ ਨਾ ਕਰੋ ਸਰ। ਦੇਖੋ ਗ੍ਰੇ, ਗ੍ਰੇ ਜੀ, ਠੀਕ ਹੈ ਜੀ, ਟ੍ਰਿਪਲ ਟੈਨੋ ਗ੍ਰੇ ਵੁਡਨ, ਇਹ ਵੀ ਤੁਹਾਨੂੰ ਪੈਂਤੀ ਰੁਪਏ ਫੁੱਟ ਦੇ ਵਿੱਚ ਸਰ। ਸਭ ਤੋਂ ਵੱਡੀ ਗੱਲ ਇੱਕ ਹੈ ਸਰ, ਗੋਰਾ ਟਾਇਲ ਦੇ ਰਿਹਾ ਪ੍ਰੀਮੀਅਮ ਕੁਆਲਿਟੀ, ਪ੍ਰੀਮੀਅਮ ਕੁਆਲਿਟੀ ਦੇ ਰਿਹਾ ਹੈਗਾ ਤੁਹਾਨੂੰ ਸੌ ਦੀ ਸੌ ਪਰਸੈਂਟ ਪ੍ਰੀਮੀਅਮ ਕੁਆਲਿਟੀ ਜੀ।
ਹੂੰ
ਕੁਆਲਿਟੀ ਜ਼ਬਰਦਸਤ ਕੁਆਲਿਟੀ ਦੇ ਰਿਹਾ ਹੈਗਾ ਜੀ।
ਬਾਈ ਜੀ, ਆਹ ਟਾਇਲ ਦੱਸੋ ਕਿੱਥੇ ਲੱਗਦੀ ਹੈ? ਇਹ ਫਰਸ਼ੀ ਟਾਇਲ ਹੈ ਜਾਂ ਕੰਧ ਤੇ ਲੱਗਦੀ ਆ?
ਇਹ ਪਾਰਕਿੰਗ ਟਾਇਲ ਹੈ ਸਰ, ਇਹ ਪਾਰਕਿੰਗ ਟਾਇਲ ਹੈ ਵਿਹੜੇ ਦੇ ਵਿੱਚ ਜਿੱਥੇ ਆਪਾਂ ਫੋਰਚੂਨਰ ਖੜਾਉਣੀ ਹੈ ਸਰ।
ਜੀ ਬਾਈ ਜੀ, ਭਾਵੇਂ ਤੇ ਟਰੱਕ ਖੜ ਜੇ, ਬੱਸ ਖੜ ਜੇ, ਟਾਇਲ ਨੂੰ ਕੁਛ ਕੁਆਲਿਟੀ ਦੀ ਪੂਰੀ ਜ਼ਿੰਮੇਵਾਰੀ।
ਮੈਂ ਕਿਹਾ ਜੀ ਕੁਛ ਨਹੀਂ ਹੁੰਦਾ ਸਰ, ਇਹਦੇ 'ਚ ਵੀ ਕਲਰ ਆਪਸ਼ਨ ਬਹੁਤ ਸਾਰੇ ਨੇ ਜੀ। ਠੀਕ ਹੈ ਜੀ, ਆ ਲਓ ਸਰ ਕਲਰ ਦੇਖੋ ਤੁਸੀਂ ਜੀ, ਇਹ ਵੀ ਤੁਹਾਨੂੰ ਮਿਲਣਾ ਤੇਤੀ ਰੁਪਏ ਫੁੱਟ ਦੇ ਵਿੱਚ ਸਰ ਪਾਰਕਿੰਗ।
ਦੇਖੋ ਤੁਸੀਂ ਜੇ ਗੋਰਾ ਟਾਇਲ ਤੇ ਆਉਣੇ ਹੋ, ਤੁਹਾਡੇ ਲੱਖਾਂ ਰੁਪਏ ਬਚ ਜਾਣੇ। ਤੁਸੀਂ ਪਾਰਕਿੰਗ ਟਾਇਲ ਲੈਣੀ ਆ, ਤੁਸੀਂ ਕਿਚਨ ਦੀ ਟਾਇਲ ਲੈਣੀ ਆ, ਤੁਸੀਂ ਬਾਥਰੂਮ ਬਣਾਉਣੇ ਆ, ਤੁਸੀਂ ਬੈੱਡਰੂਮ ਚਲਾਉਣੀ ਆ। ਆਹ ਵੀ ਦੇਖੋ, ਬੜੇ ਸੋਹਣੇ ਸੋਹਣੇ ਡਿਜ਼ਾਈਨ ਇੱਥੇ ਤੁਹਾਨੂੰ ਮਿਲ ਜਾਂਦੇ ਹੈਗੇ ਆ।
ਆਹ ਦੇਖੋ ਸਰ, ਇਹਦੇ 'ਚ ਵੀ ਬਹੁਤ ਸਾਰੇ ਕਲਰ ਨੇ ਜੀ। ਠੀਕ ਹੈ ਜੀ, ਸਿਰਫ ਪੈਂਤੀ ਰੁਪਏ ਫੁੱਟ ਦੇ ਵਿੱਚ ਸਰ। ਦੇਖੋ ਕਲਰ ਆਪਸ਼ਨ ਦੇਖੋ ਤੁਸੀਂ ਜੀ।
ਭਾਜੀ ਅੱਜ ਇੱਥੋਂ ਮੈਂ ਤੁਹਾਨੂੰ ਪਤਾ ਕਰਨਾ, ਮੈਂ ਇੱਕ ਵੀਡੀਓ ਦੇ ਵਿੱਚ ਆ ਸੇਮ ਡਿਜ਼ਾਈਨ ਦੇਖਿਆ ਸੀ ਡੇਢ ਸੌ ਰੁਪਏ ਫੁੱਟ।
ਗੋਰਾ ਟਾਇਲ ਦੇ ਰਿਹਾ ਬਾਈ ਰੁਪਏ ਫੁੱਟ
ਬਾਈ ਜੀ ਠੀਕ ਹੋ ਤੁਸੀਂ? ਡੇਢ ਸੌ ਰੁਪਏ ਫੁੱਟ ਮੈਂ ਖੁਦ ਦੇਖਿਆ ਇਹਨੂੰ
ਸਰ, ਦੇਖਣ ਨੂੰ ਛੱਡੋ, ਇਹ ਬਾਈ ਰੁਪਏ ਫੁੱਟ ਦੇ ਵਿੱਚ ਗੋਰਾ ਟਾਇਲ ਦੇ ਰਿਹਾ ਹੈਗਾ ਜੀ।
ਜੀ। ਆਹ ਵੀ ਤੁਸੀਂ ਚੈੱਕ ਕਰ ਲਓ, ਬੜੇ ਸੋਹਣੇ ਸੋਹਣੇ ਐਲੀਵੇਸ਼ਨ ਜਿਹੜੇ ਮਹਿੰਗੇ ਘਰ ਬਣਦੇ ਉਹਨਾਂ ਦੇ ਬਾਹਰ ਲੱਗੇ ਹੁੰਦੇ ਇਹਦਾ
ਐਲੀਵੇਸ਼ਨ ਮਹਿੰਗੇ ਘਰ ਹੀ ਬਣਾਉਣੇ ਆ ਜੀ, ਠੀਕ ਹੈ ਜੀ, ਪਰ ਤੀਹ ਰੁਪਏ ਫੁੱਟ ਦੇ ਵਿੱਚ ਐਲੀਵੇਸ਼ਨ ਜੀ,
ਜੀ। ਆ ਵੀ ਬਾਈ ਜੀ ਬੜਾ ਸੋਹਣਾ ਡਿਜ਼ਾਈਨ ਆ।
ਤੀਹ ਰੁਪਏ ਫੁੱਟ ਦੇ ਵਿੱਚ ਸਰ।
ਭਾਜੀ ਆਹ ਤਾਂ ਬਹੁਤ ਸੋਹਣਾ ਡਿਜ਼ਾਈਨ ਆ, ਇਹ ਤਾਂ ਆਮ ਬੰਦਾ ਆਪਣੇ ਘਰ ਨਹੀਂ ਲਾ ਸਕਦਾ, ਰੇਟ ਬਹੁਤ ਹੋਣਾ ਇਹਦਾ।
ਆਮ ਬੰਦਿਆਂ ਦੇ ਘਰ ਲਾਉਣਾਗਾ ਸਰ ਆਪਾਂ ਜੀ ਪੈਂਤੀ ਰੁਪਏ ਫੁੱਟ ਦੇ ਵਿੱਚ। ਡਿਜ਼ਾਈਨ ਤੁਸੀਂ ਦੇਖ ਰਹੇ ਹੋ, ਸਕਰੀਨਸ਼ਾਟ ਲੈ ਲਓ। ਰੁਪਏ ਫੁੱਟ ਦੇ ਵਿੱਚ ਜੀ
ਦੇਖੋ ਜੀ, ਸਾਡੇ ਦਰਸ਼ਕ ਬੜੇ ਹੈਰਾਨ ਹੁੰਦੇ ਹੋਣੇ ਪਰ ਖੁਸ਼ ਵੀ ਹੁੰਦੇ ਹੋਣੇ। ਤੁਸੀਂ ਦੇਖੋ ਇਦਾਂ ਦੇ ਡਿਜ਼ਾਈਨ, ਬੜੇ ਸੋਹਣੇ ਡਿਜ਼ਾਈਨ ਹੈ ਨਾ, ਜਿਹੜੇ ਬਾਜ਼ਾਰ 'ਚ ਸੌ ਰੁਪਏ, ਨੱਬੇ ਰੁਪਏ, ਪਚਾਨਵੇਂ, ਗੋਰਾ ਟਾਇਲ ਨੇ ਆਫਰਾਂ ਲਾਤੀਆਂ। ਇਹ ਵੀ ਪੈਂਤੀ ਫੁੱਟ ਰਾਮਪੁਰਾ ਫੂਲ ਗੋਰਾ ਟਾਇਲ। ਆਹ ਦੇਖੋ ਇਦਾਂ ਦੇ ਤੁਸੀਂ ਬਾਥਰੂਮ ਬਣਾਉਣੇ ਆ ਪੈਂਤੀ ਫੁੱਟ। ਆਹ ਬਾਈ ਜੀ ਇਹ ਬਾਈ ਰੁਪਏ ਫੁੱਟ ਜੀ।
ਸਰ, ਬਾਈ ਰੁਪਏ ਫੁੱਟ ਸਰ, ਬਾਈ ਰੁਪਏ ਫੁੱਟ ਦੇ ਵਿੱਚ।
ਲਓ ਇਹ ਹੋਰ ਸਾਨੂੰ ਦੇਖ ਲਓ ਰੇਟ ਘਟ ਗਿਆ ਹੈਗਾ। ਅੱਛਾ ਦੋ ਬਾਈ ਦੋ ਦਾ ਨਹੀਂ ਸਾਈਜ਼ ਦੱਸਿਆ।
ਦੋ ਬਾਈ ਦੋ ਦੇ ਵਿੱਚ ਸਰ ਦੇਖੋ ਵੁਡਨ ਸਿਰਫ ਅਠਾਈ ਰੁਪਏ ਫੁੱਟ ਦੇ ਵਿੱਚ ਸਰ, ਅਠਾਈ ਰੁਪਏ ਫੁੱਟ ਦੇ ਵਿੱਚ ਸਰ।
ਹੂੰ
ਇਟਾਲੀਅਨ ਇਹ ਵੀ ਅਠਾਈ ਰੁਪਏ ਫੁੱਟ ਦੇ ਵਿੱਚ ਸਰ,
ਅੱਛਾ, ਇਹਦੇ ਵਿੱਚੋਂ ਜਿਹੜਾ ਮਰਜ਼ੀ ਰੰਗ ਲੈ ਜਾਓ, ਡਾਰਕ ਲਾਈਟ ਜੋ
ਜਿਹੜਾ ਮਰਜ਼ੀ ਕਲਰ ਲੈ ਜਾਓ ਸਰ, ਕਲਰ ਆਪਸ਼ਨ ਬਹੁਤ ਸਾਰੀ ਹੈ ਸਰ।
ਜੀ। ਸੋ ਦੇਖੋ ਇੱਥੇ ਚਾਹੇ ਤੁਸੀਂ ਵੁਡਨ ਲੈ ਜਾਓ, ਚਾਹੇ ਇਹ ਲੈ ਜਾਓ, ਵੀ ਤੁਹਾਨੂੰ ਅਠਾਈ ਰੁਪਏ ਦੇ ਵਿੱਚ। ਆ ਦੇਖੋ ਹੰਡਰਡ ਪਰਸੈਂਟ ਤੇ ਗਾਰੰਟੀ ਲੈ ਰਿਹਾ ਲਿਖ ਕੇ, ਵਾਟਰਪ੍ਰੂਫ ਟਾਈਲਾਂ ਆ, ਪ੍ਰੀਮੀਅਮ ਕੁਆਲਿਟੀ ਆ, ਹੰਡਰਡ ਪਰਸੈਂਟ ਹੈਗੀਆਂ। ਤੁਸੀਂ ਹੋਰ ਸ਼ੋਰੂਮ ਤੇ ਜਾਂਦੇ ਆ, ਉਹ ਕਹਿੰਦੇ ਜੀ ਇਹ ਹੈਗਾ ਪੈਂਤੀ, ਇਹ ਹੈਗਾ ਚਾਲੀ, ਇਹ ਹੈਗਾ ਪੰਤਾਲੀ, ਡਿਫਰੈਂਟ ਡਿਫਰੈਂਟ ਪ੍ਰਾਈਸ। ਪਰ ਇੱਥੇ ਤੁਸੀਂ ਜਿਹੜਾ ਮਰਜ਼ੀ ਰੰਗ ਲੈ ਜਾਓ, ਅਠਾਈ ਰੁਪਏ ਸਕੁਅਰ ਫੁੱਟ ਦੇ ਰਿਹਾ ਗਾਰੰਟੀ ਨਾਲ। ਆਹ ਵੀ ਦੇਖੋ ਬਾਈ ਜੀ, ਇਹ ਵੀ
ਸਰ ਅਠਾਈ ਰੁਪਏ ਫੁੱਟ ਦੇ ਵਿੱਚ ਕਾਰਵਿੰਗ ਟਾਇਲ ਦੋ ਬਾਈ ਦੋ ਦੀ ਅਠਾਈ ਰੁਪਏ ਫੁੱਟ ਦੇ ਵਿੱਚ, ਮਨਪਸੰਦੀ ਕਲਰ ਲੈ ਜਾਓ ਸਿਰਫ ਅਠਾਈ ਰੁਪਏ ਫੁੱਟ ਦੇ ਵਿੱਚ।
ਦੇਖੋ ਜੀ, ਹੁਣ ਤੁਸੀਂ ਘਰਾਂ 'ਚ ਸੋਚੀ ਨਾ ਜਾਓ, ਹੋਰ ਪਾਸੇ ਐਵੇਂ ਵਿਜ਼ਿਟ ਨਾ ਕਰੋ, ਜਾ ਕੇ ਆਪਣੀ ਲੁੱਟ ਨਾ ਕਰਾਓ। ਚੁੱਪ ਕਰਕੇ ਗੋਰਾ ਟਾਇਲਸ ਰਾਮਪੁਰਾ ਫੂਲ ਤੇ ਤੁਸੀਂ ਆ ਜਾਓ। ਗੂਗਲ ਦੇ ਉੱਤੇ ਤੁਸੀਂ ਪਾ ਦੇਣਾ ਗੋਰਾ ਟਾਇਲ, ਗੂਗਲ ਨੇ ਸਿੱਧੇ ਤੁਹਾਨੂੰ ਇੱਥੇ ਲਿਆਉਣਾ। ਫਾਇਦੇ ਬਹੁਤ ਵੱਡੇ ਆ। ਸੌ ਰੁਪਏ ਸਕੁਅਰ ਫੁੱਟ ਵਾਲੀ ਤੁਹਾਨੂੰ ਪੈਂਤੀ ਰੁਪਏ ਮਿਲ ਰਹੀ ਆ, ਸੱਤਰ ਰੁਪਏ, ਪਝੱਤਰ ਰੁਪਏ ਵਾਲੀ ਤੁਹਾਨੂੰ ਅਠਾਈ ਰੁਪਏ ਮਿਲ ਰਹੀ ਆ, ਜਿਹੜੀ ਪੰਜਾਹ ਰੁਪਏ ਉਹ ਵੀਹ ਰੁਪਏ ਸਕੁਅਰ ਫੁੱਟ ਮਿਲ ਰਹੀ ਆ। ਡਿਫਰੈਂਸ ਬਹੁਤ ਆ, ਤੁਹਾਡੇ ਲੱਖਾਂ ਰੁਪਏ ਬਚਣੇ। ਛੇਤੀ ਪਹੁੰਚੋ ਗੋਰਾ ਟਾਇਲ ਰਾਮਪੁਰਾ ਫੂਲ, ਨੰਬਰ ਸਕਰੀਨ ਤੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Rampura Phul.